ਯੋਧੇ ਵੀ ਆ ਤੇ ਉਹ ਜਰਨੈਲ ਵੀ ਆ। ਜਰਨੈਲ ਜ਼ਿਆਦੇ ਆ ਤਾਂ ਇੱਥੇ ਕਾਹਲੀ ਕਰ ਗਏ ਆ। ਇਸ ਗੁਨਾਹਗਾਰ ਦੀ ਸਜ਼ਾ ਸਿਰਫ ਮੌਤ ਆ।
ਸੁਖਬੀਰ ਸਿੰਘ ਬਾਦਲ ਲਗਾਤਾਰ ਹੀ
ਉਹ ਬਿਕਰਮਜੀਤ ਸਿੰਘ ਮਜੀਠੀਆ ਦੀ ਸਰਕਾਰ ਦੇ ਪਾਏ ਹੋਏ ਝੂਠੇ ਕੇਸ ਸੀ। ਬਿਕਰਮ ਸਿੰਘ ਮਜੀਠੀਆ ਇੱਕ ਚਿੱਟੇ ਦਾ ਵਪਾਰੀ ਆ। ਚਿੱਟੇ ਦੇ ਕੇਸਾਂ ਦੇ ਵਿੱਚ ਉਹ ਜ਼ਮਾਨਤ ਤੇ ਬਾਹਰ ਆ।
ਦੋਵੇਂ ਜਾਣੇ ਇੱਥੇ ਫਾਂਸੀ ਹਾਤੇ 'ਚ ਮੈਂ ਤੇ ਚੌੜਾ ਸਾਹਿਬ ਰਹੇ ਆ। ਅਸੀਂ ਚਾਦਰ ਤੇ ਸੌਂਦੇ ਸੀ, ਮੈਂ ਬੜਾ ਮੈਨੂੰ ਪ੍ਰੋਬਲਮ ਆਉਂਦੀ ਸੀ ਥੱਲੇ। ਇਹ 4 ਵਜੇ ਮੈਨੂੰ ਦੀਵੇ ਤੇ ਚਾਹ ਬਣਾ ਕੇ ਤੇ ਦੇ ਦਿੰਦੇ ਹੁੰਦੇ। ਮੈਂ ਥੋੜਾ ਲੇਟ ਉੱਠਦਾ ਹਾਂ, ਇਹ 4 ਵਜੇ ਨਿਤਨੇਮ ਕਰਕੇ ਦੀਵੇ ਦੇ ਨਾਲ ਚਾਹ ਬਣਾਉਣੀ, ਆਲੂ ਦੇ ਵਿੱਚ ਮੋਰੀ ਕੱਢ ਕੇ ਨਾ ਤੇ ਉਹਦੇ ਵਿੱਚ ਤੇਲ ਪਾ ਕੇ ਤੇ ਉਹ 'ਚ ਵੱਟੀ ਰੱਖੀ। ਏਡੇ ਦਿਮਾਗੀ ਬੰਦੇ ਆ। ਫਿਰ ਇਹ ਕਥਾ ਕਰਦੇ, ਇਹ ਲਿਖਦੇ ਵੀ ਤੇ ਪੜ੍ਹਦੇ, ਅੰਦਰ ਰਹਿ ਕੇ ਡਬਲ ਐਮਏ ਕੀਤੀ। ਜਥੇਦਾਰ ਅਸੀਂ ਤੇ ਉਹਨਾਂ ਨੂੰ ਮੰਨਦੇ ਹੀ ਨਹੀਂਗੇ।
ਜੀ।
ਜਿਹੜੇ ਫੈਸਲੇ ਅਸੀਂ 2015 ਚ ਕੀਤੇ ਆ, ਉਹ ਫੈਸਲੇ ਤੇ ਹੁਣ ਕਰਨ ਡਏ ਆ।
ਹੂੰ।
ਇਹਨਾਂ ਨੂੰ ਜਿਹੜੀਆਂ ਜਿਹੜੀਆਂ ਸਜ਼ਾਵਾਂ ਦਿੱਤੀਆਂ, ਉਹ ਸਾਰੀਆਂ ਸਜ਼ਾਵਾਂ ਜਿਹੜੀਆਂ ਵਾ ਉਹ ਤੇ ਅਸੀਂ 2010 15 ਦੀਆਂ ਦੇ ਚੁੱਕੇ ਇਹਨਾਂ ਨੂੰ।
ਹਾਂ।
ਉਹ ਕੌਮ ਦੇ ਜਥੇਦਾਰ ਹੁੰਦੇ ਨਾ ਤੇ ਉਹ ਵੇਂਹਦੇ ਸਾਡੇ ਤੇ ਮੈਂ ਦੇਸ਼ ਧਰੋਹ ਦਾ ਪਰਚਾ ਝੱਲਿਆ।
ਹੂੰ।
ਅਸੀਂ ਸਾਰੇ ਪੰਜਾਬ ਦੀਆਂ ਜੇਲ੍ਹਾਂ ਸਾਨੂੰ ਕਟਾਈਆਂ ਇਹਨਾਂ ਨੇ, ਸੁਖਬੀਰ ਬਾਦਲ ਹਣਾ ਨੇ ਸਾਰੀਆਂ ਨੇ।
ਹੂੰ। ਹੂੰ।
ਇਹ ਕੌਮ ਦਾ ਫੈਸਲਾ ਸੀ।
ਹੂੰ।
ਕੌਮ ਸਿਰਫ ਉਹ ਹੀ ਆ, ਅੰਨਾ ਵੰਡੇ ਰਿਓੜੀਆਂ ਦੇ ਮੁੜ ਮੁੜ ਆਪਣਿਆਂ ਨੂੰ ਦੇ।
ਹੂੰ।
ਕਿਹਨਾਂ ਨੂੰ ਦਿੱਤੀਆਂ? ਕਮੇਟੀ ਕਿਹੜੀ ਬਣਾਈ ਉਸੇ ਲਾਣੇ ਦੀ, ਬਾਦਲ ਲਾਣੇ ਦੀ ਹੈ ਉਹ ਕਮੇਟੀ ਆ, ਬਾਕੀ ਪੰਥ ਕੋਈ ਨਹੀਂਗਾ। ਅੱਜ ਉਹਨੂੰ ਆਂਦੇ ਪੰਥ ਚੋਂ ਛੇਕ ਦੋ। ਜਿਹੜਾ ਬੰਦਾ ਆਖਣ ਡਿਆ ਮੈਂ ਕਤਲ ਕਰਵਾਏ ਆ, ਉਹਨੂੰ ਜਿਹੜਾ ਵਾ ਨਾ ਉਹਨੂੰ ਫੇਰ ਪ੍ਰਧਾਨ ਬਣਾ ਦਿਓ।
ਹਾਂ।
ਤੇ ਇਹਨੇ ਤੇ ਗਲੀਆਂ 'ਚ ਰੋਲੇ ਆ। ਇਹਦੀ ਸਜ਼ਾ ਜੋ ਬਣਦੀ ਸੀ ਉਹ ਚਲੋ ਉਹ ਚੁੱਕ ਗਿਆ ਵਿਚਾਰਾ, ਕੋਈ ਗੱਲ ਨਹੀਂ, ਹੋਰ ਕੋਈ ਸੇਵਾ ਲੁੱਟ ਲੂਗਾ।
ਹੂੰ।
ਦੂਸਰੀ ਗੱਲ, ਜਿਹਨੇ ਪੱਗ ਲਾਹੀ ਆ ਨਾ ਉਹਨੂੰ ਤੇ ਮਤਲਬ ਅਸੀਂ ਲਾਈ ਆ ਫੀਲਡ।
ਹੂੰ।
ਚੌੜਾ ਸਾਹਿਬ ਨੇ ਗੋਲੀ ਨਹੀਂ ਚਲਾਈ, ਅਜੇ ਤੇ ਉਹਨੇ ਕੱਢਿਆ ਸੀ, ਗੋਲੀ ਚਲਾਈ ਉਹਦੇ ਗਨਮੈਨ ਨੇ, ਉਹਨੇ ਪਾ ਕੇ ਖਾਲੀ ਕਰਨ ਦੀ ਕੋਸ਼ਿਸ਼ ਕੀਤੀ, ਉਹ ਗੋਲੀ ਉਹਨੇ ਚਲਾਈ ਆ।
ਹੂੰ। ਹੂੰ।
307 ਵੀ ਨਹੀਂ ਬਣਦੀ ਤੇ ਰਿਮਾਂਡ ਕਾਹਦਾ?
ਹੂੰ।
ਲਗਾਤਾਰ ਹੀ।
ਨਰਾਇਣ ਸਿੰਘ ਚੌੜਾ ਦੇ ਪਰਿਵਾਰਕ ਮੈਂਬਰ ਜਿਹੜੇ ਨੇ ਉਹ ਇੱਥੇ ਮੌਜੂਦ ਨੇ, ਕਿਉਂਕਿ ਅੱਜ ਨਰਾਇਣ ਸਿੰਘ ਚੌੜਾ ਨੂੰ ਜੋ ਹੈ ਉਹ ਅੰਮ੍ਰਿਤਸਰ ਮਾਨਯੋਗ ਅਦਾਲਤ 'ਚ ਪੇਸ਼ ਕੀਤਾ ਗਿਆ। ਸਰ, ਕੀ ਕਹਿਣਾ ਚਾਹੋਗੇ, ਚੌੜਾ ਸਿੰਘ ਜੀ ਨੂੰ ਅੱਜ ਪੇਸ਼ ਕੀਤਾ ਗਿਆ ਕਿ ਨਹੀਂ?
ਉਹਨਾਂ ਦੱਸਤਾ ਹੁਣ।
ਥੋੜਾ ਦੱਸ ਦਿਓ ਜੀ ਪਲੀਜ਼।
ਹਾਂਜੀ, ਉਹਨਾਂ ਦਾ 3 ਦਿਨ ਦਾ ਰਿਮਾਂਡ ਹੋਰ ਹਾਸਲ ਕੀਤਾ ਵਾ। 11 ਤਰੀਕ ਨੂੰ ਦੁਬਾਰਾ ਉਹਨਾਂ ਨੂੰ ਫੇਰ ਪੇਸ਼ ਕਰਨਗੇ।
ਪੁਲਿਸ ਵੱਲੋਂ ਕੀ ਤੱਥ ਰੱਖੇ ਜਾ ਰਹੇ ਨੇ ਬਾਰ-ਬਾਰ, ਕਿਉਂਕਿ ਦੂਜੀ ਵਾਰ ਰਿਮਾਂਡ ਜਿਹੜਾ ਉਹ ਹਾਸਲ ਕੀਤਾ ਗਿਆ ਉਹਨਾਂ ਦਾ?
ਵੇਖੋ ਜੀ, ਪੁਲਿਸ ਨੇ ਉਹਨਾਂ ਦਾ 10 ਦਿਨ ਦਾ ਰਿਮਾਂਡ ਮੰਗਿਆ ਸੀ ਵੀ ਇਹਨਾਂ ਨੇ ਕੋਈ ਯੂਪੀ ਦੇ ਵਿੱਚ ਹਥਿਆਰ ਰੱਖੇ ਆ, ਉਹ ਰਿਕਵਰ ਕਰਨੇ ਆ।
ਹੂੰ। ਹੂੰ।
ਜੱਜ ਸਾਹਿਬ ਨੇ 3 ਦਿਨ ਦਾ ਰਿਮਾਂਡ ਜਿਹੜਾ ਉਹਨਾਂ ਦਾ ਦੇ ਦਿੱਤਾ, ਹੁਣ 11 ਤਰੀਕ ਨੂੰ ਦੁਬਾਰਾ।
ਹੂੰ। ਤੁਸੀਂ ਵੀ ਇੱਕ ਉਹਨਾਂ ਦੇ ਪੁੱਤਰ ਹੋ, ਤੁਹਾਡੇ ਕੋਲ ਵੀ ਪੁੱਛਗਿੱਛ ਕੀਤੀ ਗਈ। ਅੱਜ ਕੁਝ ਖਾਸ ਕੋਈ ਗੱਲਬਾਤ ਕੀਤੀ ਗਈ ਕਿ ਸਿਰਫ ਦੁਨਿਆਵੀ ਗੱਲਾਂ ਜਿਹੜੀਆਂ ਪੁੱਛੀਆਂ ਗਈਆਂ ਨੇ?
ਨਹੀਂ, ਕੋਈ ਖਾਸ ਦੁਨਿਆਵੀ ਗੱਲਾਂ ਹੀ ਨੇ। ਪੁਲਿਸ ਨੂੰ ਜਿਹੜਾ ਸੀਗਾ ਉਹਨਾਂ ਨੇ ਪੁੱਛਗਿੱਛ, ਜਿਹੜੇ ਬੰਦੇ ਸੀਗੇ ਉਹ ਉਹਨਾਂ ਦੇ ਕੋਲ ਸੀ, ਉਹਨਾਂ ਨੂੰ ਕਰ ਲਈ ਸਾਰੀ।
ਹੂੰ। ਹੂੰ।
ਬਾਕੀ ਸਾਨੂੰ ਕੱਲ 8 ਘੰਟੇ ਉਹਨਾਂ ਨੇ ਰੱਖਿਆ।
ਤੁਹਾਨੂੰ ਲੱਗਦਾ ਕਿ ਇਹ ਸੰਗਤ ਦੇ ਵਿੱਚ ਰੋਸ਼ ਆ ਜਿਹੜਾ ਸੁਖਬੀਰ ਸਿੰਘ ਬਾਦਲ ਨੇ ਗੁਨਾਹ ਮੰਨਿਆ ਵਾ, ਤੇ ਲੱਗਦਾ ਇਹ ਰੋਸ਼ ਸੀਗਾ ਉਸ ਕਰਕੇ ਸਾਰਾ ਕੁਝ ਹੋਇਆ?
ਇਹ ਤੁਸੀਂ ਫੇਸਬੁੱਕ ਤੇ ਵੇਖ ਸਕਦੇ ਜੇ, ਸੋਸ਼ਲ ਮੀਡੀਆ ਤੇ ਵੇਖ ਸਕਦੇ ਜੇ ਵੀ ਕਿੰਨਾ ਰੋਸ ਆ।
ਹੂੰ।
ਇਹਦੇ ਬਾਰੇ ਤੁਹਾਨੂੰ ਵੀ ਪਤਾ, ਸਾਰੀ ਸੰਗਤ ਨੂੰ ਵੀ ਪਤਾ ਜੀ।
ਲੇਕਿਨ ਬਿਕਰਮ ਸਿੰਘ ਮਜੀਠੀਆ ਤੁਹਾਡੇ ਫਾਦਰ ਦੇ ਲਿੰਕ ਕਦੀ ਸੁਖਜਿੰਦਰ ਸਿੰਘ ਸੁੱਖੀ ਰੰਧਾਵਾ ਨਾਲ ਦੱਸ ਰਹੇ ਨੇ, ਕਦੀ ਕਿਸੇ ਨਾਲ ਦੱਸ ਰਹੇ ਨੇ। ਕੀ ਲੱਗਦਾ ਨਹੀਂ ਸਿਆਸੀਕਰਨ ਹੋਣਾ ਸ਼ੁਰੂ ਹੋ ਗਿਆ ਨਾਲ ਨਾਲ ਇਸ ਦਾ?
ਵੇਖੋ ਜੀ, ਬਿਕਰਮ ਸਿੰਘ ਮਜੀਠੀਆ ਇੱਕ ਚਿੱਟੇ ਦਾ ਵਪਾਰੀ ਆ।
ਹੂੰ।
ਜਗਦੀਸ਼ ਭੋਲੇ ਨਾਲ ਉਹਦੇ ਆ। ਚਿੱਟੇ ਦੇ ਕੇਸਾਂ ਦੇ ਵਿੱਚ ਉਹ ਜ਼ਮਾਨਤ ਤੇ ਬਾਹਰ ਆ। ਮੇਰੇ ਪਿਤਾ ਜੀ ਤੇ ਜਿੰਨੇ ਵੀ ਕੇਸ ਪਏ ਸੀ, ਸਾਰਿਆਂ ਕੇਸਾਂ ਦੇ ਵਿੱਚ ਉਹ ਬਰੀ ਹੋਏ ਆ, ਕਿਸੇ ਕੇਸ ਦੇ ਵਿੱਚ ਸਜ਼ਾ ਨਹੀਂ ਹੋਈ। ਉਹ ਬਿਕਰਮਜੀਤ ਸਿੰਘ ਮਜੀਠੀਆ ਦੀ ਸਰਕਾਰ ਦੇ ਪਾਏ ਹੋਏ ਝੂਠੇ ਕੇਸ ਸੀ, ਉਹਦੇ 'ਚ ਕੋਰਟ ਨੇ ਉਹਨਾਂ ਨੂੰ ਬਰੀ ਕੀਤਾ, ਜੱਜ ਸਾਹਿਬ ਨੇ ਬਰੀ ਕੀਤਾ। ਉਹ ਫਿਰ ਜੱਜ ਸਾਹਿਬ ਤੇ ਵੀ ਸਵਾਲੀਆ ਨਿਸ਼ਾਨ ਲਾ ਰਿਹਾ ਵੀ ਉਹਨਾਂ ਨੇ ਕੱਲ੍ਹ ਹੀ ਬਰੀ ਕੀਤਾ ਉਹਨੂੰ। ਜੱਜ ਸਾਹਿਬ ਦੀ ਜਿਹੜੀ ਬਰੀ ਕਰਨ ਦੀ ਸੀ, ਉਹਦੇ ਤੇ ਵੀ ਕੋਈ ਨਹੀਂ, ਉਹ ਕੋਈ ਹਾਂ ਜੱਜਮੈਂਟ ਤੇ ਕੋਈ ਉਹਨੂੰ ਨਹੀਂ ਸੀਗਾ ਹੈਗਾ।
ਹਾਂ ਬਿਲਕੁਲ, ਜੱਜਮੈਂਟ ਤੇ ਹਾਂ।
ਇਸ ਕਰਕੇ ਇਹ ਇੱਕ ਬੇਬੁਨਿਆਦ, ਇੱਕ ਹੋਸ਼ੀਆਂ ਗੱਲਾਂ ਨੇ, ਹੋਰ ਇਹਦੇ ਵਿੱਚ ਕੁਛ ਨਹੀਂ ਹੈਗਾ।
ਲੇਕਿਨ ਤੁਹਾਡੇ ਜਿਹੜੇ ਪਿਤਾ ਜੀ ਸੀਗੇ, ਉਹਨਾਂ ਦਾ ਬੜਾ ਮਿਲਣ ਸੁਭਾਅ ਸੀਗਾ, ਬੜੇ ਜਣਿਆਂ ਨੂੰ ਮਿਲਦੇ ਸੀਗੇ। ਜਿਸ ਤਰ੍ਹਾਂ ਹੁਣ ਹਰਪਾਲ ਸਿੰਘ ਉਹਨਾਂ ਨੂੰ ਵੱਖਰੇ ਰੰਗ ਨਾਲ ਪੇਸ਼ ਕੀਤਾ ਜਾ ਰਿਹਾ ਕਿ ਉਹਨਾਂ ਨੂੰ ਜੱਫੀਆਂ ਪਾਈਆਂ ਗਈਆਂ, ਤੁਹਾਨੂੰ ਲੱਗਦਾ ਕਿ ਸਿਰਫ ਇੱਕ ਸਿੰਪਥੀ ਲੈਣ ਦੀ ਕੋਸ਼ਿਸ਼ ਤੇ ਨਹੀਂ ਕੀਤੀ ਜਾ ਰਹੀ ਬਿਕਰਮ ਸਿੰਘ ਮਜੀਠੀਆ ਦੇ ਗੱਲ ਕੋਲ?
ਵੇਖੋ ਜੀ, ਹਰਪਾਲ ਸਿੰਘ ਰੰਧਾਵਾ ਹੀ ਨਹੀਂ ਇਕੱਲੇ, ਮੇਰੇ ਪਿਤਾ ਜੀ 1995 ਤੋਂ ਲੈ ਕੇ ਅੱਜ ਤੱਕ ਕਿੰਨੀ ਵਾਰੀ ਉਹ ਅਰੈਸਟ ਹੋਏ ਆ, ਕਿੰਨੇ ਉਹਨਾਂ ਤੇ ਕੇਸ ਪਏ ਆ, ਉਹਨਾਂ ਦੀ ਡੀਜੀਪੀ ਲੈਵਲ ਤੱਕ ਜਿਹੜੀ ਆ ਉਹ ਇੰਟਰੋਗੇਸ਼ਨ ਵੀ ਹੋਈ ਆ।
ਹੂੰ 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 ਹੂੰ
ਉਹਦੇ ਵਿੱਚ ਮੇਨ ਮੇਨ ਜਿਹੜੇ ਵੱਡੇ ਅਫਸਰ ਸੀਗੇ ਉਹ ਵੀ ਬਹਿੰਦੇ ਰਹੇ ਆ, ਉਹ ਸਾਰੇ ਪਿਤਾ ਜੀ ਨੂੰ ਜਾਣਦੇ ਆ।
ਹੂੰ ਹੂੰ ਬਿਲਕੁਲ।
ਫਿਰ ਤਰੀਕਾਂ ਤੇ ਜਦੋਂ ਲਿਆਉਂਦੇ ਆ, ਗਾਰਦ ਲੱਗਦੀ ਆ, ਕੀ ਗੱਲ ਜਿਹੜੇ ਅੱਜ ਆ ਪੁਲਿਸ ਮੁਲਾਜ਼ਮ ਲੈ ਕੇ ਆ ਰਹੇ ਆ, ਇਹ ਵੀ ਤੇ ਬਾਅਦ ਚ ਜਦੋਂ ਪਿਤਾ ਜੀ ਨੇ ਬਾਹਰ ਹੀ ਆਉਣਾ ਵਾ, ਇਹ ਮਿਲਣਗੇ ਤੇ ਇਹ ਨਹੀਂ ਹੱਥ ਸੁੱਟਣਗੇ।
ਹੂੰ ਹੂੰ
ਜਿਹੜੇ ਜਿਨ੍ਹਾਂ ਦੇ ਕੋਲ ਬੰਦਾ ਇੱਕ ਦਿਨ ਰਹਿ ਏ, ਉਹਦੇ ਨਾਲ ਵਾਕਬੀ ਹੋ ਜਾਂਦੀ ਆ।
ਬਿਲਕੁਲ। ਹੂੰ ਹੂੰ
ਹੁਣ ਤੁਹਾਡੀ ਪ੍ਰੈਸ ਆ, ਉਹ ਪਿਤਾ ਜੀ ਕਿਤੇ ਜਾਂਦੇ ਹੋਣ, ਤੁਹਾਡੀ ਪ੍ਰੈਸ ਵਾਲੇ ਜਿਹੜੇ ਸਾਰੇ ਹੀ ਜਾਣਦੇ ਆ, ਉਹ ਹੱਥ ਸੁੱਟ ਲੈਣ ਤੇ ਉਹ ਵੀ ਨਾਲ ਦੋਸ਼ੀ ਹੋ ਜਾਂਦੇ ਆ।
ਬਿਲਕੁਲ। ਹੂੰ ਲੇਕਿਨ ਜਿਸ ਤਰ੍ਹਾਂ ਦਾ ਹੁਣ ਰੂਪਰੇਖਾ ਤਿਆਰ ਕੀਤੀ ਹੈ, ਹੁਣ ਅੱਜ ਫਿਰ ਬਿਕਰਮ ਸਿੰਘ ਮਜੀਠੀਆ ਨੇ ਕੱਲ ਪ੍ਰੈਸ ਕਾਨਫਰੰਸ ਕੀਤੀ, ਕਹਿੰਦੇ ਜੇ ਬਹੁਤੀ ਗੱਲ ਤੇ AK-47 ਉਹਨਾਂ ਦੇ ਹੱਥ 'ਚ ਫੜਾ ਦਿਓ ਸਾਨੂੰ, ਮੈਂ ਚੌਂਕਾਂ 'ਚ ਖੜੇ ਕਰ ਦਿਓ, ਉਹਨਾਂ ਕੋਲ ਗੋਲੀਆਂ ਮਾਰ ਲੈਣ।
ਇਹਦਾ ਜਵਾਬ ਮੈਂ ਦੇਣਾ ਤੁਹਾਨੂੰ।
ਕੀ ਲੱਗਦਾ ਕਿ ਇਹ ਸ਼ਬਦਾਵਲੀ ਇਸਤੇਮਾਲ ਕਰਨੀ ਚਾਹੀਦੀ ਸੀ?
ਇਹ ਤੇ ਇੱਕ ਆਪਣਾ ਜਿਹੜਾ ਉਹਨਾਂ ਦਾ ਸਿਆਸੀਕਰਨ ਖੁੱਸ ਚੁੱਕਾ ਨਾ, ਉਹਨੂੰ ਉਹ ਸਮਝਦੇ ਆ ਵੀ ਖਰੇ ਸਾਨੂੰ ਮਾਰਾ ਦੁਬਾਰਾ ਮਿਲ ਜੂਗਾ, ਪਰ ਸਿੱਖ ਕੌਮ ਜਿਹੜੀ ਆ ਨਾ, ਉਹ ਉਹਨਾਂ ਨੂੰ ਬਿਲਕੁਲ ਨਕਾਰ ਚੁੱਕੀ ਆ।
ਹੂੰ ਹੂੰ ਹੂੰ
117 ਸੀਟਾਂ ਦੇ ਵਿੱਚੋਂ 2 ਸੀਟਾਂ ਰਹਿ ਗਈਆਂ ਉਹਨਾਂ ਦੀਆਂ, ਉਹ ਵੀ ਜਿਹੜੀਆਂ ਉਹ ਵੀ ਭੱਜੂ ਫੇਰੂ ਨੇ, ਉਹ ਵੀ ਇੱਕ ਦੂਜੇ ਨਾਲ ਉਹਨਾਂ ਦੀ ਵੀ ਬਣਦੀ ਨੀ ਗੀ।
ਹੂੰ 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 ਬਿਲਕੁਲ।
ਇਹ ਵੀ ਹੋ ਸਕਦਾ ਬਿਕਰਮ ਮਜੀਠੀਆ ਜਿਹੜਾ ਵਾ, ਉਹਦੀ ਸੁਖਬੀਰ ਬਾਦਲ ਨਾਲ ਵੀ ਨਾ ਬਣਦੀ ਹੋਏ, ਉਹ ਤੇ ਹੁਣ ਰਿਸ਼ਤੇਦਾਰੀ ਤੇ ਪਾਰਟੀ ਬਾਜੀ ਕਰਕੇ ਬਿਆਨਬਾਜ਼ੀ ਦੇਈ ਜਾ ਰਿਹਾ।
ਹੂੰ ਹਾਂ, ਤੁਹਾਨੂੰ ਲੱਗਦਾ ਕਿ ਜਿਹੜਾ ਜਥੇਦਾਰ ਵੱਲੋਂ ਜੋ ਜਿਸ ਤਰ੍ਹਾਂ ਦਾ ਰੂਪਰੇਖਾ ਲਿਖਾਈ ਗਈ, 4 ਘੰਟੇ ਦਾ ਐਪੀਸੋਡ ਚੱਲਿਆ, ਉਹ ਤੁਹਾਨੂੰ ਲੱਗਦਾ ਫਿਕਸਡ ਲੱਗਦਾ ਤੁਹਾਨੂੰ ਕਿਸੇ ਜਗ੍ਹਾ ਤੇ?
ਇਹ ਹੁਣ ਸਾਰਾ ਭਾਈ ਦੱਸ ਦਿੰਦੇ ਆ।
ਜੀ ਬਿਲਕੁਲ ਬਿਲਕੁਲ।
ਪਰਮਜੀਤ ਸਿੰਘ ਜੱਜਿਆਣੀ, ਮੈਂ ਸਰਬੱਤ ਖਾਲਸਾ ਤੇ ਬਰਗਾੜੀ ਮੋਰਚੇ ਦਾ 11 ਮੈਂਬਰੀ ਕਮੇਟੀ ਦਾ ਮੈਂਬਰ ਆ।
ਜੀ ਬਿਲਕੁਲ ਬਿਲਕੁਲ। ਜੀ ਜੀ
ਅਸੀਂ ਦੋਵੇਂ ਭਰਾ, ਇਹਦੇ ਫਾਦਰ ਸਾਹਿਬ ਤੇ ਮੈਂ, ਫਾਂਸੀ ਹਾਤੇ 'ਚ ਰਹੇ ਆ ਦੋਵੇਂ ਇੱਕੋ ਚੱਕੀ 'ਚ।
ਜੀ ਜੀ।
ਇਹਨਾਂ ਦੇ ਫਾਦਰ ਸਾਹਿਬ ਜਿਹੜੇ ਆ ਨਾ, ਉਹ ਯੋਧੇ ਵੀ ਆ ਤੇ ਉਹ ਜਰਨੈਲ ਵੀ ਆ।
ਹੂੰ ਹੂੰ ਜੀ।
ਜਰਨੈਲ ਜ਼ਿਆਦੇ ਆ ਤਾਂ ਇੱਥੇ ਕਾਹਲੀ ਕਰ ਗਏ ਆ, ਥੋੜੀ ਜਿਹੀ ਕਾਹਲੀ ਕਰ ਲਈ ਆ।
ਹੂੰ ਹਾਂ ਹਾਂ
ਜੇ ਥੋੜਾ ਜਿਹਾ ਸੈੱਟ ਹੁੰਦਾ ਕੰਮ ਤੇ ਬੜਾ ਵਧੀਆ ਬਣ ਜਾਣਾ ਸੀ। ਦੂਜੀ ਜਿਹੜੀ ਗੱਲ ਬਿਕਰਮ ਦੀ ਤੁਸੀਂ ਗੱਲ ਕਰਦੇ, ਬਿਕਰਮ ਮਜੀਠੀਏ ਦੀ, ਬਿਕਰਮ ਮਜੀਠੀਏ ਦੇ ਘਰ ਸੱਤਾ ਤੇ ਪਿੰਦੀ ਰਹਿੰਦੇ ਰਹੇ ਆ, ਦੋਵੇਂ ਜਾਣੇ ਰਹਿੰਦੇ ਰਹੇ ਆ। ਜੇ ਇਹਨਾਂ ਹੱਥ ਮਿਲਾਇਆ, ਇਹਦੀ ਉਹਦੀ ਰਿਸ਼ਤੇਦਾਰੀ ਬਣਦੀ ਹਰਪਾਲ ਸਿੰਘ ਰੰਧਾਵੇ ਨਾਲ ਚੌੜਾ ਸਾਹਿਬ ਦੀ, ਤੇ ਫਿਰ ਇਹਨਾਂ ਦੇ ਘਰ ਰਹਿੰਦੇ ਰਹੇ, ਫਿਰ ਕਿਉਂ ਨਹੀਂ ਉਹ ਮੰਨਦਾ ਵੀ ਚਿੱਟਾ ਮੈਂ ਸਾਰਾ ਜਿਹੜੇ ਉਹ ਕੈਨੇਡਾ ਤੋਂ ਆਉਂਦੇ ਸੀ, ਇਹਦੀ ਪਾਇਲਟ ਲੱਗਦੀ ਸੀ, ਸਕਾਊਟ ਲੱਗਦੀ ਸੀ, ਉਹਨਾਂ ਨੂੰ ਲਿਆ ਕੇ ਘਰ ਰੱਖਦਾ ਰਿਹਾ ਸੀ, ਉਹ ਵੀ ਮੰਨ ਲਏ। ਫਿਰ ਲੋਕਾਂ ਦੇ ਘਰ ਲੱਗੇ ਤੇ ਬਸੰਤਰ, ਆਪਣੇ ਲੱਗੇ ਤੇ ਅੱਗ, ਪੀੜ ਹੋਣ ਹੋਈ ਇਹਨਾਂ ਨੂੰ। ਦੂਜੀ ਜਿਹੜਾ ਤੁਸੀਂ ਜਥੇਦਾਰਾਂ ਦੀ ਗੱਲ ਕੀਤੀ ਆ, ਜਥੇਦਾਰ ਜਿਹੜੇ ਆ, ਜਥੇਦਾਰ ਵੈਸੇ ਮੇਰੇ ਮੂੰਹੋਂ ਤੁਸੀਂ ਨਾ ਕਹਾਓ, ਜਥੇਦਾਰ ਅਸੀਂ ਤੇ ਉਹਨਾਂ ਨੂੰ ਮੰਨਦੇ ਹੀ ਨਹੀਂਗੇ। ਜਿਹੜੇ ਫੈਸਲੇ ਅਸੀਂ 2015 ਚ ਕੀਤੇ ਆ, ਉਹ ਫੈਸਲੇ ਤੇ ਹੁਣ ਕਰਨ ਡਏ ਆ। ਉਹਨਾਂ ਫੈਸਲਿਆਂ ਤੇ ਮੋਹਰ ਲੱਗੀ ਕਿ ਨਹੀਂ?
ਬਿਲਕੁਲ, ਬਿਲਕੁਲ, ਉਹੀ ਗੱਲ ਹੈ।
ਪੰਥ ਚੋਂ ਕੱਢਿਆ ਇਹਨਾਂ ਨੂੰ, ਜਿਹੜੀਆਂ ਜਿਹੜੀਆਂ ਸਜ਼ਾਵਾਂ ਦਿੱਤੀਆਂ, ਉਹ ਸਾਰੀਆਂ ਸਜ਼ਾਵਾਂ ਜਿਹੜੀਆਂ ਵਾ ਉਹ ਤੇ ਅਸੀਂ 2010 15 ਦੀਆਂ ਦੇ ਚੁੱਕੇ ਇਹਨਾਂ ਨੂੰ। ਦੂਸਰੀ ਗੱਲ ਜਿਹੜੀ ਆ, ਉਹ ਕੌਮ ਦੇ ਜਥੇਦਾਰ ਹੁੰਦੇ ਨਾ ਤੇ ਉਹ ਵੇਂਹਦੇ ਸਾਡੇ ਤੇ, ਮੈਂ ਦੇਸ਼ ਧਰੋਹ ਦਾ ਪਰਚਾ ਝੱਲਿਆ, ਅਸੀਂ ਸਾਰੇ ਪੰਜਾਬ ਦੀਆਂ ਜੇਲ੍ਹਾਂ ਸਾਨੂੰ ਕਟਾਈਆਂ ਇਹਨਾਂ ਨੇ, ਸੁਖਬੀਰ ਬਾਦਲ ਹਣਾ ਨੇ, ਸਾਰੀਆਂ ਨੇ। ਇਹ ਕੌਮ ਦਾ ਫੈਸਲਾ ਸੀ? ਕੌਮ ਸਿਰਫ ਉਹ ਹੀ ਆ, ਅੰਨਾ ਵੰਡੇ ਰਿਓੜੀਆਂ ਤੇ ਮੁੜ ਮੁੜ ਆਪਣਿਆਂ ਨੂੰ ਦੇ। ਕਿਹਨਾਂ ਨੂੰ ਦਿੱਤੀਆਂ? ਕਮੇਟੀ ਕਿਹੜੀ ਬਣਾਈ ਉਸੇ ਲਾਣੇ ਦੀ, ਬਾਦਲ ਲਾਣੇ ਦੀ ਹੈ, ਉਹ ਕਮੇਟੀ ਆ। ਬਾਕੀ ਪੰਥ ਕੋਈ ਨਹੀਂਗਾ। ਜਿਨ੍ਹਾਂ ਦੇ ਟੱਬਰਾਂ ਦੇ ਟੱਬਰ ਲੱਗ ਗਏ ਆ 1978 ਤੋਂ ਲੈ ਕੇ ਤੇ 1993 ਤੱਕ, ਉਹਨਾਂ ਦੀ ਕੋਈ ਦੇਣ ਨਹੀਂਗੀ
ਲੇਕਿਨ ਤੁਹਾਨੂੰ ਲੱਗਦਾ ਨਹੀਂ ਹੈ ਜੇ 4 ਘੰਟੇ ਦਾ ਐਪੀਸੋਡ ਚੱਲਿਆ, ਕਿਸੇ ਜਗ੍ਹਾ ਤੇ ਟਵਿਸਟ ਨਜ਼ਰ ਆਇਆ, ਦਬਕੇ ਨਜ਼ਰ ਆਏ?
ਜਿਸ ਤਰ੍ਹਾਂ ਇਹਨਾਂ ਦਰਬਾਰ ਸਾਹਿਬ ਅਟੈਕ ਕਰਨ ਲਈ ਇਹਨਾਂ ਨੇ ਚਿੱਠੀਆਂ ਲਿਖੀਆਂ ਨੇ ਬਾਦਲ ਨੇ ਇਹਨਾਂ ਨੇ।
ਜੀ ਜੀ ਜੀ
ਬਾਦਲ ਦੀ ਸਰਕਾਰ ਕਿੰਨੀ ਵਾਰੀ ਰਹੀ 1984 ਤੋਂ ਬਾਅਦ? 97 ਤੋਂ ਲੈ ਕੇ 17 ਤੱਕ ਰਹੇ ਆ। ਹੈ, ਇਹ 97 ਤੋਂ ਲੈ ਕੇ 92 ਤੱਕ, ਸੌਰੀ, 2 ਤੱਕ, ਤੇ ਫਿਰ 2007 ਤੋਂ ਲੈ ਕੇ 17 ਤੱਕ।
92 ਤੱਕ।
ਇਹਨਾਂ ਨੇ ਜਿਹੜੇ ਉਹ ਉਹਨਾਂ ਨੇ ਕਾਂਗਰਸੀਆਂ ਨੇ ਉਦੋਂ ਅਟੈਕ ਕਰਵਾਇਆ ਵਾ, ਇਹਨਾਂ ਨੇ ਕਿਸੇ ਨੂੰ ਤਲਬ ਕੀਤਾ ਉੱਥੇ? ਅਕਾਲ ਤਖਤ ਸਾਹਿਬ ਤੇ ਕਿਸੇ ਨੂੰ ਤਲਬ ਕੀਤਾ? ਬਾਦਲਾਂ ਦੀ ਸਰਕਾਰ ਰਹੀ ਆ, ਕਿਸੇ ਨੂੰ ਤਲਬ ਕੀਤਾ? ਇਹ ਫਿਕਸ ਮੈਚ ਸੀ। ਜਿਸ ਤਰ੍ਹਾਂ ਦਰਬਾਰ ਸਾਹਿਬ ਤੇ ਅਟੈਕ ਕਰਨ ਲਈ ਉਧਰ ਦੇਹਰਾਦੂਨ ਵੱਲ ਜਾ ਕੇ ਤੇ ਉਹ ਕਰਦੇ ਸੀ ਨਾ ਰਿਹਰਸਲ, ਇਹਨਾਂ ਨੇ ਪੂਰਾ ਉਹ ਕਰਕੇ ਤੇ ਫਿਰ ਉਹ ਜਿਹੜੇ ਆ ਬਾਗੀ ਜੇ ਉਹ ਫਲਾਣੇ ਢੀਂਗੜੇ, ਉਹ ਜੋ ਚੋਰ ਕੁੱਤੀ ਰਲੇ ਸੀ, ਉਹ ਸਾਰੇ ਲਿਆ ਕੇ ਕਰਕੇ ਤੇ ਉਹ ਇੱਕ ਜਿਹੜਾ ਵਾ ਮਤਲਬ ਫਿਕਸ ਮੈਚ ਜਿਹੜਾ ਸੀ ਉਹ ਇਹਨਾਂ ਨੇ ਖੇਡਿਆ ਵਾ।
ਲੇਕਿਨ ਨਰੈਣ ਸਿੰਘ ਚੌੜਾ ਨੂੰ ਹੁਣ ਕਹਿ ਰਹੇ ਨੇ ਕਿ ਪੰਥ ਤੋਂ ਛੇਕ ਦਿੱਤਾ ਜਾਵੇ, ਇਸ ਤਰ੍ਹਾਂ ਕਰਦੇ, ਲੇਕਿਨ ਜੇ ਉਹ ਇੱਕ ਬੰਨੇ ਸੁਖਬੀਰ ਸਿੰਘ ਬਾਦਲ ਨੇ, ਇੱਕ ਬੰਨੇ ਸ਼੍ਰੀ ਅਕਾਲ ਤਖਤ ਸਾਹਿਬ ਨੇ, ਉਹ ਤੁਲਨਾ ਦੋਨਾਂ ਦੀ ਇਕੱਠੀ ਕਰੀ ਜਾਂਦੇ, ਕਹਿੰਦੇ ਅਕਾਲ ਤਖਤ ਸਾਹਿਬ ਤੇ ਹਮਲਾ ਹੋਇਆ, ਜਿਸ ਤਰ੍ਹਾਂ 84 ਹੋਈ ਉਸ ਤਰ੍ਹਾਂ ਦਾ ਇਹ ਹਮਲਾ ਹੋਇਆ। ਕਿ ਤੁਹਾਨੂੰ ਲੱਗਦਾ ਕਿ ਉਸ ਤਰ੍ਹਾਂ ਦਾ ਹਮਲਾ ਤੁਹਾਨੂੰ ਨਜ਼ਰ ਆਇਆ? ਕਿਉਂਕਿ ਉਸ ਟਾਈਮ ਤੇ ਇੰਦਰਾ ਗਾਂਧੀ ਨੇ ਜਿਸ ਤਰ੍ਹਾਂ ਦਾ ਹਮਲਾ ਕੀਤਾ ਸੀ, ਉਸ ਨੂੰ ਸਾਨੂੰ ਤੇ ਕੰਪੈਰੀਜ਼ਨ ਨਹੀਂ ਨਜ਼ਰ ਆਇਆ, ਲੇਕਿਨ ਸ਼੍ਰੋਮਣੀ ਕਮੇਟੀ ਇਹ ਲਗਾਤਾਰ ਕਹਿ ਰਹੀ ਹੈ ਜੀ।
ਜੇ ਸਿੱਖ ਹੋਣ ਨਾ, ਸਿੱਖਾਂ ਨਾਲ ਪੰਥ ਨਾਲ ਦੂਰ ਦਾ ਵਾਹ ਵਾਸਤਾ ਹੋਵੇ ਤੇ ਆਖਣ ਵੀ ਸੁੱਖਾ ਸਿੰਘ ਤੇ ਮਹਿਤਾਬ ਸਿੰਘ ਨੂੰ ਵੀ ਛੇਕੋ। ਉਹਨਾਂ ਮੱਸਾ ਰੰਗੜ ਜਿਹੜਾ ਵਾ ਉਹ ਹਰ ਕੀ ਪੌੜੀ 'ਚ ਵੱਢਿਆ ਸੀ ਉਹਨਾਂ ਨੇ। ਹੈ ਜਿਹੜਾ ਚੜ੍ਹ ਕੇ ਆਇਆ, ਇਹ ਤਾਂ ਬਾਹਰ ਬੈਠਾ ਸੀ ਕੰਜਰ।
ਤੇ ਜੇ ਕਿਤੇ ਮਤਲਬ ਚਲੋ ਉਹਦਾ ਵਿਚਾਰੇ ਦਾ ਰਹਿ ਗਿਆ, ਜੋਸ਼ ਜ਼ਿਆਦਾ ਆ ਗਿਆ ਵਾ, ਤੇ ਇਹ ਜਿਹੜੀ ਸਜ਼ਾ ਉਹਦੀ ਬਣਦੀ ਸੀ ਨਾ, ਉਹ ਇਹ ਹੀ ਜਿਹੜੀ ਚੌੜਾ ਸਾਹਿਬ ਦੇਣ ਗਿਆ ਸੀ, ਉਹ ਕੋਈ ਸਜ਼ਾ ਨਹੀਂ ਗੀ, ਉਹ ਪਖੰਡ ਆ। ਜਿਹੜੇ ਲੋਕੀ ਰੋਜ਼ ਬਰਤਨ ਮਾਂਜਣ ਡਏ ਆ, ਲੈਟਰੀਨਾਂ ਸਾਫ਼ ਕਰਦੇ, ਉਹ ਸਜ਼ਾ ਭੁਗਤਣ ਡਏ ਆ ਕਿ ਉਹ ਸੇਵਾ ਕਰਦੇ ਆ?
ਲੇਕਿਨ ਜੇ ਕਿੰਨੀ ਕੁ ਮਾਨ ਮਰਿਆਦਾ ਰੱਖੀ ਹੋਏਗੀ, ਕਿਉਂਕਿ 3 ਦਿਨਾਂ ਦੇ ਵਿੱਚ ਵਿੱਚ ਅਸਤੀਫੇ ਮਨਜ਼ੂਰ ਕਰਨ ਦੀ ਗੱਲ ਕੀਤੀ ਗਈ ਸੀ ਇਹਨਾਂ ਦੀ, ਲੇਕਿਨ ਅੱਜ ਮੇਰੇ ਖਿਆਲ 7 ਦਿਨ ਹੋ ਗਏ ਨੇ, ਹਜੇ ਤੱਕ ਅਸਤੀਫੇ ਵੀ ਮਨਜ਼ੂਰ ਨਹੀਂ ਕੀਤੇ ਗਏ, ਲਗਾਤਾਰ ਪ੍ਰੈਸ਼ਰ ਪੈ ਰਿਹਾ। ਲੱਗਦਾ ਕਿ ਇੱਥੋਂ ਸਾਫ਼ ਪਤਾ ਲੱਗ ਰਿਹਾ ਕਿ ਮੈਚ ਫਿਕਸਿੰਗ ਜੀ ਜਿਹੜੀ ਇਹ ਨਜ਼ਰ ਆ ਰਹੀ ਹੈ ਕਿਸ ਜਗ੍ਹਾ ਤੇ।
ਉਹ ਜਦੋਂ ਦਾ ਮੱਤ ਪੁੱਠੀ ਹੁੰਦੀ ਆ ਨਾ, ਤੇ ਉਹ ਆਪੇ ਹੀ ਫਿਰ ਨਾ ਮਤਲਬ ਆਪਣੇ ਆਪ ਹੀ ਸਾਰਾ ਕੁਝ ਹੋ ਜਾਂਦਾ ਵਾ। ਜਿਹੜੀ ਗੱਲ ਤੁਸੀਂ ਪਹਿਲਾਂ ਕੀਤੀ, ਮੈਂ ਉਹਦਾ ਪਹਿਲਾਂ ਜਵਾਬ ਦਵਾਂ।
ਜੀ।
ਉਹਨਾਂ ਦੀ ਕੀ ਦੇਣ ਆ, ਜਿਸ ਦਿਨ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੋਈ ਸੀ, ਜਿਸ ਦਿਨ ਮਤਲਬ ਉਹ ਬਹਿਬਲ ਕਲਾਂ ਦੇ ਵਿੱਚ ਉਹ ਦੋ ਸਿੰਘ ਸ਼ਹੀਦ ਕੀਤੇ ਆ, 22 ਅੰਗ ਗੁਰੂ ਗ੍ਰੰਥ ਸਾਹਿਬ ਦੇ ਖਿਲਾਰੇ ਆ, ਉਹ ਕਮੇਟੀ ਨੇ, ਇਹ ਜਿਹੜੇ ਸੁਖਬੀਰ ਦੇ ਜਥੇਦਾਰ, ਇਹਨਾਂ ਨੇ ਜਾਂ ਕਿਸੇ ਨੇ ਕੀ ਕੀ ਉਹ ਕੌਮ ਨੂੰ ਦੇਣੇ ਆ ਉਦੋਂ ਇਹਨਾਂ ਦੀ ਕੀ ਇਹਨਾਂ ਨੇ ਕੀਤਾ ਸੀ? ਅੱਜ ਉਹਨੂੰ ਆਂਦੇ ਪੰਥ ਚੋਂ ਛੇਕ ਦੋ। ਜਿਹੜਾ ਬੰਦਾ ਆਖਣ ਡਿਆ ਮੈਂ ਕਤਲ ਕਰਵਾਏ ਆ, ਉਹਨੂੰ ਜਿਹੜਾ ਵਾ ਨਾ, ਉਹਨੂੰ ਫੇਰ ਪ੍ਰਧਾਨ ਬਣਾ ਦਿਓ ਤੇ ਇਹਨਾਂ ਨੂੰ ਪੰਥ ਚੋਂ ਛੇਕ ਦਿਓ। ਇਹਨਾਂ ਨੂੰ ਅਕਲ ਹੀ ਨਹੀਂ ਗੀ ਇੰਨੀ। ਜੇ ਇਹਨਾਂ ਨੂੰ ਅਕਲ ਹੁੰਦੀ ਨਾ ਵੀ ਇਹਦਾ ਕੀ ਸਜ਼ਾ ਬਣਦੀ ਆ। ਹੁਣ ਗੁਰਬਾਣੀ ਦੀ ਇੱਕ ਪੰਕਤੀ ਰਾਮ ਰਾਏ ਜੀ ਨੇ ਮਤਲਬ ਕਿਹਾ ਸੀ, ਔਰੰਗਜ਼ੇਬ ਦੇ ਦਰਬਾਰ ਦੇ ਵਿੱਚ ਉਹਨੇ ਕਿਹਾ ਸੀ ਵੀ ਜੇ ਮਿੱਟੀ ਮੁਸਲਮਾਨ ਕੀ ਪੇੜੇ ਪਈ ਘੁਮਿਆਰ। ਉਹਨਾਂ ਨੇ ਕਹਿਤਾ ਮਿੱਟੀ ਮੁਸਲਮਾਨ ਕੀ, ਮਿੱਟੀ ਬੇਈਮਾਨ ਕੀ ਪੇੜੇ ਬਈ ਤੇ ਗੁਰੂ ਸਾਹਿਬ ਨੇ ਆਰਡਰ ਦੇ ਦਿੱਤਾ ਸੀ ਵੀ ਜਿੱਧਰ ਨੂੰ ਮੂੰਹ ਉਧਰ ਨੂੰ ਚੱਲ ਜਾ।
ਬਿਲਕੁਲ।
ਉੱਥੋਂ ਹੀ ਆਰਡਰ ਦੇ ਦਿੱਤਾ ਸੀ ਵੀ ਇੱਧਰ ਨੂੰ ਵਾਪਸ ਨਾ ਕਰੀ, ਜਿੱਧਰ ਨੂੰ ਮੂੰਹ ਉਧਰ ਨੂੰ ਨਿਕਲ ਜਾ। ਤੇ ਇਹਨੇ ਤੇ ਗਲੀਆਂ 'ਚ ਰੋਲੇ ਆ। ਇਹਦੀ ਸਜ਼ਾ ਜੋ ਬਣਦੀ ਸੀ ਉਹ ਚਲੋ ਉਹ ਚੁੱਕ ਗਿਆ ਵਿਚਾਰਾ, ਕੋਈ ਗੱਲ ਨਹੀਂ, ਹੋਰ ਕੋਈ ਸੇਵਾ ਲੁੱਟ ਲੂਗਾ। ਦੂਸਰੀ ਗੱਲ, ਜਿਹਨੇ ਪੱਗ ਲਾਹੀ ਆ ਨਾ, ਉਹਨੂੰ ਤੇ ਮਤਲਬ ਅਸੀਂ ਲਾਈ ਆ ਫੀਲਡਿੰਗ। ਉਹ ਜਾਂ ਤੇ ਇੱਥੋਂ ਛੱਡ ਕੇ ਚੱਲ ਜੇ, ਬੋਦੀ ਬਾਦੀ ਰੱਖ ਕੇ ਚੱਲ ਜੇ, ਕਿਉਂਕਿ ਉਹਨੂੰ ਪੱਗ ਦਾ ਸਨਮਾਨ ਨਹੀਂ ਪਤਾ। ਪੱਗ ਜਿਹੜੀ ਹੈ ਗੁਰੂ ਗੋਬਿੰਦ ਸਿੰਘ ਦੀ ਆ। ਇਹ ਪੱਗ ਨਾ ਇਹ ਚੌੜਾ ਸਾਹਿਬ ਦੀ ਆ ਨਾ ਕਿਸੇ ਦੀ, ਇਹ ਗੁਰੂ ਗੋਬਿੰਦ ਸਿੰਘ ਨੇ ਦਿੱਤੀ ਆ ਔਰ ਇਹ ਬੜੀਆਂ ਸ਼ਹੀਦੀਆਂ ਪਾ ਕੇ ਲਈ ਆ ਪੱਗ।
ਲੇਕਿਨ
ਉਹਦੀ ਪੱਗ ਦਾ ਜਿਹੜਾ ਵਾ ਨਾ, ਉਹ ਤੇ ਅਸੀਂ ਆਪਣੇ ਤੌਰ ਤੇ ਕਰਾਂਗੇ ਉਹਦਾ ਫੈਸਲਾ।
ਤੁਸੀਂ ਮੱਸਾ ਰੰਗੜ ਦੀ ਜ਼ਰੂਰ ਮਿਸਾਲ ਦਿੱਤੀ ਹੈ। ਕੁਝ ਦਿਨ ਪਹਿਲਾਂ, ਇੱਕ ਸਮੇਂ ਪਹਿਲਾਂ ਜਦੋਂ ਸੱਚਖੰਡ ਸ੍ਰੀ ਦਰਬਾਰ ਸਾਹਿਬ ਇੱਕ ਪ੍ਰਵਾਸੀ ਵੱਲੋਂ ਅਟੈਕ ਕੀਤਾ ਗਿਆ ਸੀਗਾ, ਜੰਗਲਾ ਟੱਪ ਕੇ ਆਏ, ਉਹਨੂੰ ਸੋਧਾ ਲਾ ਦਿੱਤਾ ਗਿਆ।
ਹਾਂ, ਜਿਹੜਾ ਜੰਗਲਾ ਲੰਘ ਗਿਆ ਸੀ, ਉਹਨੂੰ ਸੋਧਾ ਲਾਤਾ।
ਉਸ ਤੋਂ ਬਾਅਦ ਕਹਿ ਦਿੱਤਾ ਗਿਆ ਜੀ ਉਹ ਸਾਡਾ ਭਾਵਨਾਵਾਂ ਸੀਗੀ। ਲੱਗਦਾ ਨਹੀਂ ਇਹ ਵੀ ਭਾਵਨਾਵਾਂ ਸੀਗੀਆਂ ਲੋਕਾਂ ਦੀਆਂ ਕਿ ਸੁਖਬੀਰ ਸਿੰਘ ਬਾਦਲ ਦੇ ਹੁਣ ਗੁਨਾਹ ਜਿਹੜੇ ਆਪਣੇ ਕਬੂਲ ਕਰ ਰਹੇ ਨੇ? ਇਹ ਵੀ ਕਿਤੇ ਨਾ ਕਿਤੇ ਇਸ ਚੀਜ਼ ਨੂੰ ਵੀ ਜਿਹੜਾ ਕੋਰਟ ਦੇ ਵਿੱਚ ਪੇਸ਼ ਕੀਤਾ ਜਾ ਸਕਦਾ ਇਸ ਤਰੀਕੇ ਨਾਲ।
ਕੋਰਟ 'ਚ ਪੇਸ਼ ਕਰਨ ਦੀ ਲੋੜ ਹੀ ਨਹੀਂ ਗੀ।
ਜੀ।
ਇਸ ਗੁਨਾਹਗਾਰ ਦੀ ਸਜ਼ਾ ਸਿਰਫ ਮੌਤ ਆ।
ਅੱਛਾ।
ਹਾਂ, ਜਿਹੜਾ ਗੁਰੂ ਗ੍ਰੰਥ ਸਾਹਿਬ ਨਾਲ ਕਰਦਾ ਨਾ, ਇਹ ਇਹਨਾਂ ਨੇ ਮਿੱਥ ਮਿੱਥ ਕੇ ਕੀਤਾ ਵਾ। ਮੈਂ ਚੰਨ ਪਰਦੇਸੀ ਰੇਡੀਓ ਤੇ ਜਦੋਂ 14 ਅਕਤੂਬਰ ਦੀ ਰਾਤ, 15 ਦੀ ਤੜਕੇ ਇਹਨਾਂ ਨੇ ਬੇਅਦਬੀ ਕਰਾਈ ਆ, ਉਸ ਦਿਨ ਮੇਰੀ 51 ਮਿੰਟ ਦੀ ਅਮਨ ਕੌਰ ਬੇਦੀ ਮੈਡਮ ਆ, ਅਮਨਦੀਪ ਕੌਰ, ਉੱਥੇ ਮੇਰੀ ਇੰਟਰਵਿਊ ਆ, ਉਹਦੇ 'ਚ ਮੈਂ ਸਾਰੀਆਂ ਗੱਲਾਂ ਕਰ ਚੁੱਕਾ ਵਾਂ।
ਉਦੋਂ ਇਹਨਾਂ ਨੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕਰਾਈ। ਅਸੀਂ ਉਦੋਂ 27 ਤਰੀਕ ਨੂੰ ਉਹਨੂੰ ਝੂਠੇ ਸੌਦੇ ਨੂੰ ਇਹਨਾਂ ਨੇ ਮਾਫ ਕੀਤਾ, ਘਰ ਸੱਦਿਆ। ਅਸੀਂ ਸਰਬੱਤ ਖਾਲਸੇ ਲਈ ਮੀਟਿੰਗ ਸੱਦੀ ਇੱਥੇ ਚਮਰੰਗ ਰੋਡ ਤੇ ਨਰੂਲਾ ਪੈਲਸ ਦੇ ਵਿੱਚ।
ਜੀ।
ਜਿਸ ਦਿਨ ਮੀਟਿੰਗ ਸੀ, ਲੁਧਿਆਣੇ ਸਰਨੇ ਦੇ ਗੁਰਦੁਆਰੇ ਮੀਟਿੰਗ ਸੀ। ਅਸੀਂ ਇੱਥੋਂ ਜਾ ਰਹੇ ਹਾਂ, ਭਾਈ ਅਮਰੀਕ ਸਿੰਘ ਸਿੰਘ ਸਾਹਿਬ ਅਜਨਾਲੇ ਦਾ ਫੋਨ ਆਇਆ ਵੀ ਗੁਰੂ ਗ੍ਰੰਥ ਸਾਹਿਬ ਦੀ ਬਹਿਬਲ ਕਲਾਂ ਜਿਹੜੀ ਆ, 22 ਅੰਗ ਜਿਹੜੇ ਆ ਮਿਲੇ ਆ ਗਲੀਆਂ ਚੋਂ, ਤੇ ਇਹਨਾਂ ਸਿਰਫ ਸਰਬੱਤ ਖਾਲਸੇ ਦੀ ਮੀਟਿੰਗ ਨੂੰ ਇਹਨਾਂ ਨੇ ਉਹ ਬੇਅਦਬੀ ਕਰਾਈ। 14 ਨਾ 12 ਦੀ ਨੂੰ, 12 ਦੀ ਨੂੰ ਮੀਟਿੰਗ ਰੱਖੀ, 15 ਦੀ ਜਲੰਧਰ ਗਾਬੇ ਦੇ ਗੁਰਦੁਆਰੇ।
12 ਹਾਂਜੀ।
ਇਹਨਾਂ ਨੇ ਦੁਬਾਰਾ ਫੇਰ ਜਿੱਦਣ ਹੀ ਉਦਣ ਫੇਰ 14 ਤਰੀਕ ਦੀ ਰਾਤ ਨੂੰ ਇਹਨਾਂ ਨੇ ਫੇਰ ਦੁਬਾਰਾ ਉਹ ਬੇਅਦਬੀ ਕਰਾਈ। ਗੁਰੂ ਗ੍ਰੰਥ ਸਾਹਿਬ ਦਾ ਸਰੂਪ ਅਸੀਂ ਲੱਭ ਲਿਆ ਸੀ 1 ਜੂਨ 2015 ਨੂੰ, ਜਿਹੜਾ ਜਵਾਹਰ ਸਿੰਘ ਵਾਲਾ ਸੀ।
ਬਿਲਕੁਲ।
ਅਸੀਂ ਉੱਥੇ ਮਤਲਬ ਕੋਈ 500 ਦੇ ਲਗਭਗ ਸਿੰਘ ਅਸੀਂ ਚੱਲ ਗਏ ਹਾਂ।
ਹੂੰ
ਚਰਨਜੀਤ ਸ਼ਰਮਾ ਆਇਆ, 3 ਵਜੇ ਤੱਕ ਅਸੀਂ ਸਾਰੇ ਗਲੀਆਂ ਦੇ ਵਿੱਚੋਂ ਅਸੀਂ ਮਤਲਬ ਤਲਾਸ਼ੀ ਲੈ ਲਈ।
ਹੂੰ
ਜਿਹੜਾ ਮਹਾਰਾਜ ਦਾ ਸਰੂਪ ਸੀ ਉਹ ਕਿਸੇ ਦੇ ਘਰ ਹੀ, ਸੂਆ ਹੀ ਛੋਟਾ ਜਿਹਾ ਉਹਨਾਂ ਦੇ ਘਰ ਸੀ।
ਹੂੰ
ਇਹਨਾਂ ਨੇ ਕਿਹਾ ਵੀ ਅਸੀਂ ਰੋਟੀ ਖਾਣੀ ਹੈ, ਚਰਨਜੀਤ ਸ਼ਰਮਾ ਕਹਿੰਦਾ, ਤੇ ਅਜੇ ਰੁਕ ਜਾਓ।
ਹੂੰ ਹੂੰ
ਅਸੀਂ ਕਿਹਾ ਵੀ ਸਵੇਰ ਦੇ ਲੰਗਰ ਲੱਗੇ ਇੱਥੇ ਗੁਰੂ ਦੇ, ਤੇ ਤੁਸੀਂ ਲੰਗਰ ਛਕੋ।
ਹੂੰ ਹੂੰ
ਨਹੀਂ ਜੀ, ਸਾਡਾ ਆਪਣਾ ਲੰਗਰ ਆ, ਸਾਡੀ ਡਿਸਪਲਿਨ ਫੋਰਸ ਆ, ਇਹ ਉਹ।
ਹੂੰ
ਇਹਨਾਂ ਸਾਨੂੰ ਬੱਸੇ ਬਿਠਾਇਆ, ਉੱਥੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਸਰੂਪ ਸੀ ਝੂਠੇ ਸੌਦੇ ਵਾਲਿਆਂ ਦੇ ਘਰ, ਤੇ ਉਹ ਇਹਨਾਂ ਨੂੰ ਪਤਾ ਸੀ ਵੀ ਇਹਨਾਂ ਨੇ ਫੜ ਲੈਣਾ ਹੁਣ, ਤੇ ਉੱਥੋਂ ਸਾਨੂੰ ਚੁੱਕ ਕੇ ਕਿਸੇ ਨੂੰ ਬਠਿੰਡੇ ਲਾਤਾ।
ਹੂੰ ਹੂੰ
ਮੰਨ ਲਓ ਇੱਥੋਂ ਚੁੱਕਿਆ ਵਾ, ਇੱਥੋਂ ਜਾ ਕੇ ਅੱਧਿਆਂ ਨੂੰ ਮਹਿਤੇ ਲਾ ਦਿਓ, ਅੱਧਿਆਂ ਨੂੰ ਬਿਆਸ ਲਾ ਦਿਓ, ਅੱਧਿਆਂ ਨੂੰ ਲੋਪੋਕੇ ਲਾ ਦਿਓ, ਰਾਤ ਤੱਕ ਇਕੱਠੇ ਹੋਣ, ਓਨੇ ਚਿਰ ਨੂੰ ਇਹ ਮਹਾਰਾਜ ਦਾ ਸਰੂਪ ਚੁੱਕ ਕੇ ਲੈ ਗਏ, ਜਿਹੜਾ ਉਹ ਬਾਅਦ ਦੇ ਵਿੱਚ ਇਹਨਾਂ ਨੇ ਜਿਹਦੇ ਅੰਗ ਖਿਲਾਰੇ ਆ।
ਹੂੰ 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 ਜੀ ਬਿਲਕੁਲ। ਹੁਣ 10 ਦਿਨ ਦਾ ਰਿਮਾਂਡ ਮੰਗਿਆ ਗਿਆ ਸੀ, 3 ਦਿਨ ਦਾ ਰਿਮਾਂਡ ਮਿਲਿਆ ਜੀ।
ਹਾਂਜੀ, ਅੱਜ 3 ਦਿਨ ਦਾ ਰਿਮਾਂਡ ਮਿਲਿਆ ਵਾ।
ਤੇ ਲੱਗਦਾ ਹੈ ਕਿ ਕੁਝ ਜਿਸ ਤਰ੍ਹਾਂ ਦਲੀਲਾਂ ਦਿੱਤੀਆਂ ਜਾ ਰਹੀਆਂ ਨੇ, ਕੋਈ ਦਲੀਲਾਂ ਦੇ ਵਿੱਚ ਕੁਝ ਨਿਕਲ ਪਾਏਗਾ?
ਕੁਛ ਵੀ ਨਹੀਂ ਨਿਕਲਣਾ ਜੀ, ਗੋਲੀ ਵੀ ਉਹਨੇ ਨਹੀਂ ਚਲਾਈ, ਚੌੜਾ ਸਾਹਿਬ ਨੇ ਗੋਲੀ ਨਹੀਂ ਚਲਾਈ।
ਹੂੰ ਹੂੰ
ਅਜੇ ਤੇ ਉਹਨੇ ਕੱਢਿਆ ਸੀ, ਗੋਲੀ ਚਲਾਈ ਉਹਦੇ ਗਨਮੈਨ ਨੇ।
ਹੂੰ ਮੁੜ ਕੇ ਹੱਥ ਫੜ ਲਿਆ ਜੀ।
ਉਹਨੇ ਨਾ ਉਹਨੇ ਪਾ ਕੇ ਖਾਲੀ ਕਰਨ ਦੀ ਕੋਸ਼ਿਸ਼ ਕੀਤੀ, ਉਹ ਗੋਲੀ ਉਹਨੇ ਚਲਾਈ ਆ।
ਹੂੰ ਹੂੰ ਹੂੰ
307 ਵੀ ਨਹੀਂ ਬਣਦੀ ਤੇ ਰਿਮਾਂਡ ਕਾਹਦਾ? ਤੇ ਬਾਕੀ ਇਹ ਬਹੁਤ ਕੁਝ ਝੱਲਿਆ ਵਾ।
ਹੂੰ
ਅਸੀਂ ਦੋਵੇਂ ਜਾਣੇ ਇੱਥੇ ਫਾਂਸੀ ਹਾਤੇ 'ਚ, ਮੈਂ ਤੇ ਚੌੜਾ ਸਾਹਿਬ ਰਹੇ ਹਾਂ। ਅਸੀਂ ਚਾਦਰ ਤੇ ਸੌਂਦੇ ਸੀ, ਮੈਂ ਬੜਾ ਮੈਨੂੰ ਪ੍ਰੋਬਲਮ ਆਉਂਦੀ ਸੀ ਥੱਲੇ, ਪੇਟਾਂ ਤੇ ਚਾਦਰ ਵਿਛਾਈ, ਇਕੱਲੀ ਤਲਾਈ ਵੀ ਨਹੀਂ ਹੈਗੀ।
ਹੂੰ ਹੂੰ ਹੂੰ
ਇਹਨਾਂ ਨੇ ਚਾਕ ਦਾ ਉਹ ਲక్ష్ਮਣ ਰੇਖਾ ਹੁੰਦੀ ਵੀ ਕੀੜੀ ਨਾ ਆਵੇ ਤੇ ਉੱਤੇ ਸਨ। ਇਹ 4 ਵਜੇ ਮੈਨੂੰ ਦੀਵੇ ਤੇ ਚਾਹ ਬਣਾ ਕੇ ਤੇ ਦੇ ਦਿੰਦੇ ਹੁੰਦੇ।
ਹੂੰ
ਮੈਂ ਥੋੜਾ ਲੇਟ ਉੱਠਦਾ ਹਾਂ, ਇਹ 4 ਵਜੇ ਨਿਤਨੇਮ ਕਰਕੇ ਦੀਵੇ ਦੇ ਨਾਲ ਚਾਹ ਬਣਾਉਣੀ, ਆਲੂ ਦੇ ਵਿੱਚ ਮੋਰੀ ਕੱਢ ਕੇ ਨਾ ਤੇ ਉਹਦੇ ਵਿੱਚ ਤੇਲ ਪਾ ਕੇ ਤੇ ਉਹ 'ਚ ਵੱਟੀ ਰੱਖੀ ਸੀ ਇਹਨਾਂ ਨੇ।
ਹੂੰ ਹੂੰ ਹੂੰ
ਏਡੇ ਦਿਮਾਗੀ ਬੰਦੇ ਆ। ਫਿਰ ਇਹ ਕਥਾ ਕਰਦੇ ਸੀ, ਇਹ ਲਿਖਦੇ ਵੀ ਤੇ ਪੜ੍ਹਦੇ, ਅੰਦਰ ਰਹਿ ਕੇ ਡਬਲ MA ਕੀਤੀ ਆ।
ਹੂੰ
ਯੋਧੇ ਵੀ ਆ ਤੇ ਉਹ ਜਰਨੈਲ ਵੀ ਆ।
ਹੂੰ ਜੀ।
ਜਰਨੈਲ ਜ਼ਿਆਦੇ ਆ ਤਾਂ ਇੱਥੇ ਕਾਹਲੀ ਕਰ ਗਏ ਆ।
ਹੂੰ ਜੀ।
ਇਸ ਗੁਨਾਹਗਾਰ ਦੀ ਸਜ਼ਾ ਸਿਰਫ ਮੌਤ ਆ।
ਸੁਖਬੀਰ ਸਿੰਘ ਬਾਦਲ ਲਗਾਤਾਰ ਹੀ।
ਉਹ ਬਿਕਰਮਜੀਤ ਸਿੰਘ ਮਜੀਠੀਆ ਦੀ ਸਰਕਾਰ ਦੇ ਪਾਏ ਹੋਏ ਝੂਠੇ ਕੇਸ ਸੀ।
ਹੂੰ
ਬਿਕਰਮ ਸਿੰਘ ਮਜੀਠੀਆ ਇੱਕ ਚਿੱਟੇ ਦਾ ਵਪਾਰੀ ਆ, ਚਿੱਟੇ ਦੇ ਕੇਸਾਂ ਦੇ ਵਿੱਚ ਉਹ ਜ਼ਮਾਨਤ ਤੇ ਬਾਹਰ ਆ।
ਹੂੰ।
ਦੋਵੇਂ ਜਾਣੇ ਇੱਥੇ ਫਾਂਸੀ ਹਾਤੇ 'ਚ, ਮੈਂ ਤੇ ਚੌੜਾ ਸਾਹਿਬ ਰਹੇ ਹਾਂ। ਅਸੀਂ ਚਾਦਰ ਤੇ ਸੌਂਦੇ ਸੀ, ਮੈਂ ਬੜਾ ਮੈਨੂੰ ਪ੍ਰੋਬਲਮ ਆਉਂਦੀ ਸੀ ਥੱਲੇ। ਇਹ 4 ਵਜੇ ਮੈਨੂੰ ਦੀਵੇ ਤੇ ਚਾਹ ਬਣਾ ਕੇ ਤੇ ਦੇ ਦਿੰਦੇ ਹੁੰਦੇ। ਮੈਂ ਥੋੜਾ ਲੇਟ ਉੱਠਦਾ ਹਾਂ, ਇਹ 4 ਵਜੇ ਨਿਤਨੇਮ ਕਰਕੇ ਦੀਵੇ ਦੇ ਨਾਲ ਚਾਹ ਬਣਾਉਣੀ, ਆਲੂ ਦੇ ਵਿੱਚ ਮੋਰੀ ਕੱਢ ਕੇ ਨਾ ਤੇ ਉਹਦੇ ਵਿੱਚ ਤੇਲ ਪਾ ਕੇ ਤੇ ਉਹ 'ਚ ਵੱਟੀ ਰੱਖੀ। ਏਡੇ ਦਿਮਾਗੀ ਬੰਦੇ ਆ। ਫਿਰ ਇਹ